ਹਾਂਜੀ ਭਾਜੀ, ਅੱਜ ਤੁਸੀਂ ਹਸਪੀਟਲ ਸਿਵਲ ਚ phagwara ਪਹੁੰਚੇ ਆ ਤੇ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਇਹ ਭਾਜੀ ਆਪਣੇ ਬੱਚੇ ਇੱਥੇ ਲਵਲੀ ਦੇ ਵਿੱਚ ਲੱਗੇ ਹੋਏ ਸੀਗੇ ਫਾਸਟ ਫੂਡ ਦੀ ਦੁਕਾਨ ਤੇ।
ਠੀਕ ਆ।
ਰਾਤ ਨੂੰ ਆਪਣਾ ਕੰਮ ਖਤਮ ਕਰਕੇ ਜਾ ਰਹੇ, ਨਾਲ ਇਹਨਾਂ ਦੇ ਫਰੈਂਡ ਸਾਹਿਲ ਸੀ ਮੁੰਡਾ।
ਠੀਕ ਆ।
ਤੇ ਮੇਰੇ ਭਤੀਜੇ ਦਾ ਨਾਂ ਹੈਗਾ ਜੀ ਜੋਬਨਵੀਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਬਹਿਰਾਮ ਦੇ ਜੀ।
ਤੇ ਕਿੰਨੇ ਸਾਲ ਦਾ ਮੁੰਡਾ ਸੀ ਤੁਹਾਡਾ?
ਇਹ ਉੱਨੀ ਕੁ ਸਾਲ ਦਾ ਜੀ।
ਤੇ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਭਾਜੀ ਮੋਟਰਸਾਈਕਲ ਤੇ ਜਾ ਰਹੇ ਸੀ, ਮਤਲਬ ਦਰਖਤ ਨਾਲ ਟਕਰਾਏ ਆ। ਜਦੋਂ
ਕਿੰਨੇ ਵਜੇ ਦਾ ਟਾਈਮ ਸੀ ਸ਼ਾਮ?
ਜਦੋਂ ਜੀ ਹੁਣ ਪਤਾ ਨਹੀਂ ਹੈਗਾ ਟਾਈਮ ਦਾ ਤਾਂ ਕੁਛ ਨਹੀਂ, ਸਵੇਰੇ ਸਾਨੂੰ ਵੀ ਪਤਾ ਲੱਗਿਆ ਹੈਗਾ ਜੀ।
ਸਵੇਰੇ ਪਤਾ ਲੱਗਾ ਹਨਾ।
ਹਾਂਜੀ।
ਤੇ ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਆ ਜੀ, ਦੂਜਾ ਮੁੰਡਾ ਥੋੜ੍ਹਾ ਸ਼ੀਰੀਅਸ ਹੈਗਾ।
ਤੇ ਉਹ ਕਿੱਧਰ ਗਿਆ ਜੀ?
ਉਹ ਇਹਨਾਂ ਨੇ ਰੈਫਰ ਕਰਤਾ ਸੀ ਜਲੰਧਰ ਜੀ।
ਠੀਕ ਆ। ਤੇ
ਬਾਕੀ ਹੁਣ ਪਤਾ ਨਹੀਂ ਉੱਥੇ ਜਾ ਕੇ ਵੀ ਉਹਨਾਂ ਦਾ ਕਿੱਦਾਂ ਹੈਗਾ ਜੀ।
ਹਾਂ, ਕੀ ਨਾਂ ਤੁਹਾਡਾ?
ਮੇਰਾ ਰਜਿੰਦਰ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਬਹਿਰਾਮ ਜੀ।
ਤੇ ਜਿਹੜੇ ਦੋ ਨੌਜਵਾਨ ਸੀ ਇਹ ਕਿੱਥੇ ਦੇ ਸੀਗੇ?
ਬਹਿਰਾਮ ਦੇ ਹੀ ਹੈ ਜੀ।
ਬਹਿਰਾਮ ਦੇ ਆ ਜੀ।
ਹਾਂਜੀ।
ਤੇ ਐਕਸੀਡੈਂਟ ਕਿੱਥੇ ਹੋਇਆ ਜੀ ਇਹਨਾਂ ਦਾ?
ਇਹ ਲਵਲੀ ਦੇ ਬੈਕ ਸਾਈਡ ਤੇ ਹੈ ਜੀ।
ਅੱਛਾ, ਉੱਥੇ ਹੋਇਆ, ਕਿਸੇ ਦਰਖਤ ਵਿੱਚ ਵੱਜੇ ਹੈ ਨਾ?
ਹਾਂਜੀ, ਦਰਖਤ 'ਚ ਵੱਜੇ। ਹਾਂਜੀ।
ਠੀਕ ਹੈ ਜੀ। ਤੇ Doaba news ਤੁਹਾਡੇ ਨਾਲ ਦੁੱਖ ਸਾਂਝ ਕਰਦਾ, ਤੁਹਾਡੇ ਨਾਲ ਤੁਹਾਡੇ ਨਾਲ ਦੁੱਖ ਹਾਜ਼ਰ ਹੈ ਜੀ ਤੁਹਾਡੇ ਨਾਲ, ਤੇ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਦੋ ਜੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ ਵਾ, ਉਹ ਹਰਦਾਸਪੁਰ ਤੋਂ ਮ- ਲਵਲੀ ਦੀ ਬੈਕ ਸਾਈਡ ਤੇ ਮਹੇੜੂ ਸਾਈਡ ਨੂੰ ਜਾ ਰਹੇ ਸੀ ਤੇ ਜਿਹੜਾ ਕਿ ਉੱਥੇ ਕੂਹਣੀ ਮੋੜ ਸੀ ਸਾਹਮਣੇ, ਤੇਜ਼ ਰਫ਼ਤਾਰ ਆ ਰਹੇ ਸੀ, ਉਹਨਾਂ ਕੋਲ ਕੰਟਰੋਲ ਨਹੀਂ ਹੋਇਆ ਤੇ ਜਿਹੜੇ ਕਿ ਸਿੱਧੇ ਸਫੈਦੇ ਵਿੱਚ ਜਾ ਵੱਜੇ, ਜਿਸ ਦੀ ਇੱਕ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ, ਇੱਕ ਜੋ ਅ, ਠੀਕ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਤੇ ਜਿਹੜਾ ਕਿ ਇੱਥੋਂ ਰੈਫਰ ਜਲੰਧਰ ਤੱਕ ਕੀਤਾ ਗਿਆ।
ਠੀਕ ਹੈ ਜੀ। ਜਿਹੜਾ ਦੂਸਰਾ ਮੁੰਡਾ ਆ ਉਹਦੀ ਕੀ ਪੋਜੀਸ਼ਨ ਕੀ ਆ ਜੀ?
ਉਹ ਵੀ ਡਾਕਟਰ ਸਾਹਿਬ ਸ਼ੀਰੀਅਸ ਹੀ ਦੱਸਦੇ ਜੀ ਉੱਥੇ।
ਸ਼ੀਰੀਅਸ ਦੱਸਦੇ ਆ ਜੀ।
ਜੀ ਸਰ।
ਚਲੋ, Doaba news ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਚਲੋ।